ਜਲਿਆਂਵਾਲਾ ਬਾਗ, ਜਲਿਆਂਵਾਲੇ ਬਾਗ 'ਚ ਪਹੁੰਚ ਚੁੱਕੇ ਹਾਂ। ਸ਼ਹੀਦ ਊਧਮ ਸਿੰਘ ਸੁਨਾਮ ਨੇ ਇੱਥੋਂ ਮਿੱਟੀ ਚੱਕ ਕੇ ਆਪਦੇ ਸ਼ੀਸ਼ੀ ਵਿੱਚ ਪਾਈ ਸੀ, ਸ਼ੀਸ਼ੀ 'ਚ ਲਪੇਟ ਲਈ ਸੀ। ਇਸ ਰਸਤੇ ਅੰਗਰੇਜ਼ ਫੌਜ ਜਨਰਲ ਡਾਇਰ ਦੀ ਅਗਵਾਈ ਹੇਠ ਜਲਿਆਂਵਾਲਾ ਬਾਗ ਦੇ ਅੰਦਰ ਐਂਟਰ ਹੋਈ ਸੀ, ਜਿੱਥੋਂ ਇੱਕੋ ਰਸਤਾ ਇਹ ਬਾਹਰ ਨਿਕਲਣ ਦਾ ਤੇ ਆਉਣ ਦਾ ਜਾਣ ਦਾ ਭੀੜਾ ਰਸਤਾ। 13 ਅਪ੍ਰੈਲ 1919 ਨੂੰ ਇੱਥੇ ਜਨਰਲ ਡਾਇਰ ਨੇ ਨਿਹੱਥੇ ਲੋਕਾਂ ਤੇ ਹਮਲਾ ਕਰਵਾਇਆ ਸੀ, ਜਿਹੜੇ ਇੱਕ ਮੀਟਿੰਗ ਹੋ ਰਹੀ ਸੀ ਅੰਗਰੇਜ਼ਾਂ ਦਾ ਤਖਤਾ ਪਲਟਣ ਲਈ ਜਾਂ ਇੱਥੇ ਅੰਗਰੇਜ਼ਾਂ ਵੱਲੋਂ ਕੀਤੀਆਂ ਜਾ ਰਹੀਆਂ ਵਧੀਕੀਆਂ ਨੂੰ ਉਭਾਰਨ ਲਈ ਇੱਥੇ ਲੋਕ ਇਕੱਠੇ ਹੋਏ ਹੋਏ ਸੀ। ਪਰ ਇੱਥੇ ਬਿਨਾਂ ਕੋਈ ਚੇਤਾਵਨੀ ਦਿੱਤੇ ਜਨਰਲ ਡਾਇਰ ਨੇ ਅੰਗਰੇਜ਼ੀ ਫੌਜੀਆਂ ਤੋਂ ਫਾਇਰਿੰਗ ਕਰਵਾ ਕੇ ਸੈਂਕੜੇ ਹਜ਼ਾਰਾਂ ਨਿਹੱਥੇ ਲੋਕਾਂ ਦੀ ਹੱਤਿਆ ਕੀਤੀ ਗਈ ਸੀ, ਸ਼ਹੀਦ ਕੀਤੇ ਗਏ ਸਨ। ਇਤਿਹਾਸ 'ਚ ਇਹ ਵੀ ਆਉਂਦਾ ਬਈ ਕਿੰਨੇ ਹੀ ਲੋਕਾਂ ਨੇ ਗੋਲੀਆਂ ਤੋਂ ਬਚਣ ਲਈ ਖੂਹ ਵਿੱਚ ਛਾਲਾਂ ਮਾਰ ਦਿੱਤੀਆਂ ਸੀ। ਉਹ ਤੁਹਾਨੂੰ ਖੂਹ ਹਜੇ ਚਿੰਨ੍ਹਾਤਮਕ ਤੌਰ ਤੇ ਰੱਖਿਆ ਹੈ, ਉਹ ਖੂਹ ਵੀ ਦਿਖਾਵਾਂਗੇ। ਵੈਸੇ ਬਹੁਤੇ ਤਾਂ ਦੋਸਤ ਮਿੱਤਰ ਖਾਸ ਤੌਰ ਤੇ ਪੰਜਾਬੀ ਵਗੈਰਾ ਸਭ ਆਏ ਹੋਣਗੇ, ਕਿਉਂਕਿ ਜਿਹੜਾ ਹਰਿਮੰਦਰ ਸਾਹਿਬ ਆਉਂਦਾ ਉਹ ਜਲਿਆਂਵਾਲੇ ਬਾਗ ਜ਼ਰੂਰ ਆ ਕੇ ਜਾਂਦਾ। ਇਹੋ ਜਿਹਾ ਦ੍ਰਿਸ਼ ਹੈ ਇੱਥੇ। ਮੀਂਹ ਪੈ ਰਿਹਾ ਹੈ, ਲੋਕ ਅੰਦਰ ਵਗੈਰਾ ਖੜ੍ਹ ਗਏ, ਸਾਰੇ ਛੱਤਾਂ ਥੱਲੇ ਖੜ੍ਹੇ ਨੇ, ਬੈਠੇ ਨੇ, ਕਿਉਂਕਿ ਮੀਂਹ ਕਾਫੀ ਦੇਰ ਦਾ ਪੈ ਰਿਹਾ। ਇੱਥੇ ਤੁਸੀਂ ਦੇਖ ਸਕਦੇ ਹੋ ਜਲਿਆਂਵਾਲਾ ਬਾਗ, ਇਹਦੇ ਅੰਦਰ ਲੱਗੇ ਹੋਏ ਕਹਿੰਦਾ ਕਤਲੇਆਮ ਕਰਨ ਮਗਰੋਂ ਵੀ ਜਨਰਲ ਡਾਇਰ ਸ਼ਾਂਤ ਨਹੀਂ ਹੋਇਆ। ਇਸ ਮਗਰੋਂ ਉਸਨੇ ਲੋਕਾਂ ਤੇ ਨਿਮਨਲਿਖਤ ਅੱਤਿਆਚਾਰ ਕੀਤੇ। ਸਰਦਾਰਾਂ ਸੈਨਾ ਨੂੰ ਨਿਰਦਈ ਪੁਣੇ ਵਾਸਤੇ ਕਿਹਾ ਗਿਆ। ਭਾਰਤੀਆਂ ਦੇ ਸਾਈਕਲ ਚਲਾਉਣ ਤੇ ਪਾਬੰਦੀ ਲਾਈ, ਬਿਜਲੀ ਪਾਣੀ ਬੰਦ ਕਰਤੇ, ਭਾਰਤੀਆਂ ਦੀ ਰੇਲ ਯਾਤਰਾ ਤੇ ਪਾਬੰਦੀ। ਇਹ ਤਰੀਕੇ ਸਨ ਲੋਕਾਂ ਦਾ ਮਨੋਬਲ ਤੋੜਨ ਦੇ ਅਤੇ ਰਾਸ਼ਟਰਵਾਦ ਨੂੰ ਕੁਚਲਣ ਦੇ। ਕਰਫਿਊ ਲਗਾ ਦਿੱਤਾ ਗਿਆ।
ਹਜ਼ਾਰਾਂ ਨਿਹੱਥੇ ਲੋਕ ਸ਼ਾਂਤੀ ਨਾਲ ਆਪਣੇ ਨੇਤਾਵਾਂ ਨੂੰ ਸੁਣ ਰਹੇ ਸਨ। ਜਿਹੜੇ ਗ੍ਰਿਫਤਾਰ ਹੋਏ ਲੋਕਾਂ ਦੀ ਰਿਹਾਈ ਅਤੇ ਕਾਲੇ ਕਾਨੂੰਨ ਦੀ ਵਾਪਸੀ ਦੀ ਮੰਗ ਲਈ ਪ੍ਰਦਰਸ਼ਨ ਕਰ ਰਹੇ ਸਨ। ਉਹਨਾਂ ਨੂੰ ਕੀ ਖਬਰ ਸੀ ਕਿ ਜਨਰਲ ਡਾਇਰ ਸੈਨਿਕਾਂ ਦੇ ਨਾਲ ਉਹਨਾਂ ਦਾ ਕਤਲ ਕਰਨ ਆ ਰਿਹਾ। ਬਸ ਉਹ ਬਾਗ ਦੇ ਗੇਟ ਤੇ ਆ ਧਮਕਿਆ। ਨਾ ਸਭਾ ਭੰਗ ਕਰਨ ਦਾ ਕੋਈ ਹੁਕਮ, ਨਾ ਕੋਈ ਚੇਤਾਵਨੀ। ਡਾਇਰ ਨੇ ਲੋਕਾਂ ਉੱਤੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ। ਲੋਕਾਂ ਦੀਆਂ ਚੀਖਾਂ ਵੀ ਗੋਲੀਆਂ ਦੀਆਂ ਆਵਾਜ਼ਾਂ ਹੇਠ ਦਬ ਗਈਆਂ। 10 ਮਿੰਟਾਂ ਦੇ ਅੰਦਰ ਅੰਦਰ 1650 ਰਾਊਂਡ, ਯਾਨੀ ਕਿ ਹਜ਼ਾਰਾਂ ਗੋਲੀਆਂ ਚਲਾਈਆਂ ਗਈਆਂ, ਜਦ ਤੱਕ ਕਿ ਸੈਨਿਕਾਂ ਦੀਆਂ ਗੋਲੀਆਂ ਖਤਮ ਨਾ ਹੋ ਗਈਆਂ। ਡਾਇਰ ਮਸ਼ੀਨ ਗੰਨਾਂ ਲਿਆ ਨਹੀਂ ਸਕਦਾ ਸੀ, ਕਿਉਂਕਿ ਰਸਤਾ ਭੀੜਾ ਸੀ, ਨਹੀਂ ਤਾਂ ਪਤਾ ਨਹੀਂ ਕਿੰਨੀਆਂ ਕੁ ਗੋਲੀਆਂ ਚੱਲਦੀਆਂ। ਜਾਨ ਬਚਾਉਣ ਖਾਤਰ ਕਈ ਲੋਕ ਖੂਹ ਵਿੱਚ ਕੁੱਦ ਗਏ, ਪਰ ਉਹ ਵੀ ਨਾ ਬਚ ਸਕੇ। ਉਹ ਵਹਿਸ਼ੀ ਤੇ ਹਤਿਆਰਾ ਜਸ਼ਨ ਮਨਾਉਣ ਲਈ ਪਰਤ ਗਿਆ ਤੇ ਪਿੱਛੇ ਕਈ ਜ਼ਖਮੀ ਤੜਫਦੇ ਰਹੇ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਨਾ ਮਿਲੀ। ਆਹ ਬਣਾਏ ਹੋਏ ਨੇ ਵੀ ਜਿਵੇਂ ਹਮਲਾ ਕਰਨ ਦੇ ਉਹ ਫੌਜੀਆਂ ਦੀਆਂ ਫੋਟੋਆਂ ਬਣਾਈਆਂ ਹੋਈਆਂ ਨੇ, ਬੁੱਤ ਬਣਾਏ ਹੋਏ ਨੇ ਇਸ ਤਰ੍ਹਾਂ ਦਾ। ਉਹ 13 ਅਪ੍ਰੈਲ ਕੀ ਰਾਤ, ਰਤਨ ਦੇਵੀ ਕਹਿ ਰਹੀ ਹੈ। ਬਾਗ ਵਿੱਚ ਜ਼ਖਮੀਆਂ ਦੀਆਂ ਚੀਕਾਂ ਚੀਖਾਂ ਨੇ ਉਸ ਰਾਤ ਦੇ ਸੰਨਾਟੇ ਨੂੰ ਚੀਰ ਦਿੱਤਾ ਅਤੇ ਉਸ ਭਿਆਨਕ ਦ੍ਰਿਸ਼ ਨੂੰ ਬਿਆਨ ਕੀਤਾ ਰਤਨ ਦੇਵੀ ਨੇ, ਜੋ ਆਪਣੇ ਸ਼ਹੀਦ ਪਤੀ ਦੇ ਸਿਰਹਾਣੇ ਬੈਠੀ ਸੀ। ਮੈਂ ਬਾਗ ਵਿੱਚ ਲੋਕਾਂ ਨੂੰ ਆਪਣੇ ਰਿਸ਼ਤੇਦਾਰਾਂ ਦੀ ਭਾਲ ਕਰਦਿਆਂ ਦੇਖਿਆ। ਮੈਂ ਪੂਰੀ ਰਾਤ ਉੱਥੇ ਗੁਜ਼ਾਰੀ। ਜੋ ਮੈਂ ਮਹਿਸੂਸ ਕੀਤਾ, ਉਸ ਦਾ ਵਰਣਨ ਕਰਨਾ ਮੇਰੇ ਲਈ ਅਸੰਭਵ ਹੈ। ਉੱਥੇ ਲਾਸ਼ਾਂ ਦੇ ਢੇਰ, ਕੁਝ ਮੂਧੇ ਕੁਝ ਸਿੱਧੇ, ਇੱਧਰ ਉੱਧਰ ਖਿਲਰੇ ਪਏ ਸਨ। ਕਈ ਲਾਸ਼ਾਂ ਤਾਂ ਮਾਸੂਮ ਬੱਚਿਆਂ ਦੀਆਂ ਵੀ ਸਨ। ਉਹ ਡਰਾਉਣਾ ਦਰਦਨਾਕ ਦ੍ਰਿਸ਼ ਮੈਂ ਕਦੇ ਵੀ ਨਹੀਂ ਭੁੱਲ ਸਕਦੀ। ਪੂਰੀ ਰਾਤ ਉਸ ਸੁੰਨਮਸਾਨ ਜੰਗਲ ਵਿੱਚ ਮੈਂ ਇਕੱਲੀ ਸੀ। ਕੁੱਤਿਆਂ ਦੇ ਭੌਂਕਣ ਤੇ ਗਧਿਆਂ ਦੇ ਹੀਂਗਣ ਤੋਂ ਇਲਾਵਾ ਹੋਰ ਕੋਈ ਆਵਾਜ਼ ਨਹੀਂ ਸੁਣਾਈ ਦੇ ਰਹੀ। ਉਹਨਾਂ ਲਾਸ਼ਾਂ ਦੇ ਵਿੱਚ ਮੈਂ ਰੋਂਦਿਆਂ ਤੇ ਇੱਧਰ ਉੱਧਰ ਦੇਖਦੇ ਪੂਰੀ ਰਾਤ ਗੁਜ਼ਾਰੀ। ਹੋਰ ਮੈਂ ਕੁਝ ਨਹੀਂ ਕਹਿ ਸਕਦੀ। ਉਸ ਰਾਤ ਮੈਂ ਜੋ ਦੇਖਿਆ, ਜੋ ਮੈਂ ਮਹਿਸੂਸ ਕੀਤਾ, ਉਹ ਬਸ ਮੈਂ ਤੇ ਮੇਰਾ ਰੱਬ ਜਾਣਦਾ। ਰਤਨ ਦੇਵੀ। मार्शल लॉ के दौरान जब बाजार में आए लोगों को उनके परिवारजनों के साथ गिरफ्तार किया गया था, तब मुझे भी गिरफ्त में लिया गया। कुछ 8-10 साल की उम्र के लड़कों को भी गिरफ्तार किया गया था। हम सभी कोतवाली में रात 8 बजे तक हिरासत में रखा गया। एक सिख सब इंस्पेक्टर ने लड़कों को पुरुषों से अलग किया और उनसे साहिबों की हत्या के बारे में पूछा। जब उन्होंने अपनी अज्ञानता व्यक्त की तो उन्हें धमकी दी गई और कुछ नामों का उल्लेख करने के लिए कहा गया, अन्यथा वे सभी को जेल भेज दिया जाएगा। हम सभी को दिन भर धमकियों का सामना करना पड़ा। सभी लड़के रो रहे थे। देर रात हमें जाने की अनुमति दी। सभी नियोक्ताओं को बताया गया, जब तक वे दूसरे दिन साहिब की हत्या के बारे में जानकारी नहीं देते, उन्हें कर्नल के सामने पेश किया जाएगा और फिर किले भेज दिया जाएगा। विशाल दास के पुत्र नथी का बयान, उम्र 17 साल, जाति खत्री, लाला हरदयाल दुर्गा दत्त की दुकान के कर्मचारी, पुराना बाजार, अमृतसर।
ਠੀਕ ਹੈ ਜੀ।